ਇੱਕ ਭਰਾ ਆਪਣੀ ਭੈਣ ਦੇ ਨਾਲ ਹਰ ਰੋਜ਼ ਚਾਰ ਚਾਰ ਪੰਜ ਪੰਜ ਘੰਟੇ ਗਲਤ ਕੰਮ ਕਰਦਾ ਸੀ। ਇਸ ਦੇ ਪਿੱਛੇ ਕੀ ਵਜ੍ਹਾ ਸੀ, ਮੈਂ ਤੁਹਾਨੂੰ ਇਸ ਸਟੋਰੀ ਦੇ ਵਿੱਚ ਦੱਸਾਂਗਾ ਕਿ ਭਰਾ ਆਪਣੀ ਭੈਣ ਦੇ ਨਾਲ ਦਿਨ ਦੇ ਵਿੱਚ ਤੇ ਰਾਤ ਦੇ ਵਿੱਚ ਚਾਰ ਚਾਰ ਪੰਜ ਪੰਜ ਘੰਟੇ ਗਲਤ ਕੰਮ ਕਿਉਂ ਕਰਦਾ ਸੀ, ਉਸ ਦੇ ਪਿੱਛੇ ਕੀ ਵਜ੍ਹਾ ਸੀ। ਇਸ ਦੇ ਪਿੱਛੇ ਇੱਕ ਵੱਡੀ ਵਜ੍ਹਾ ਲੁਕੀ ਹੋਈ ਹੈ, ਜੋ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ ਕਿ ਉਹ ਆਪਣੀ ਭੈਣ ਦੇ ਨਾਲ ਇੰਨੀ ਜ਼ਿਆਦਾ ਜ਼ਬਰਦਸਤੀ ਕਿਉਂ ਕਰਦਾ ਸੀ। ਅੱਜ ਦੀ ਕ੍ਰਾਈਮ ਸਟੋਰੀ ਦੇ ਵਿੱਚ ਇੱਕ sachi ghatna ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਘਟਨਾ ਲੁਧਿਆਣਾ ਸ਼ਹਿਰ ਦੀ ਹੈ, ਜਿੱਥੇ ਇੱਕ ਘਰ ਦੇ ਵਿੱਚ ਇੱਕ ਭੈਣ ਤੇ ਭਰਾ ਰਹਿੰਦੇ ਹਨ। ਮਾਤਾ ਪਿਤਾ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ ਸਨ, ਕਿਉਂਕਿ ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਭਿਆਨਕ ਮੌਤ ਹੋ ਜਾਂਦੀ ਹੈ। ਜਿਸ ਸਮੇਂ ਉਹਨਾਂ ਬੱਚਿਆਂ ਦੀ ਉਮਰ, ਲੜਕੀ ਦੀ ਉਮਰ ਅੱਠ ਸਾਲ ਸੀ ਤੇ ਲੜਕੇ ਦੀ ਉਮਰ ਦਸ ਸਾਲ ਸੀ। ਉਹਨਾਂ ਦੀ ਉਮਰ ਦਾ ਦੋ ਸਾਲ ਦਾ ਫਰਕ ਸੀ। ਪਰ ਉਸ ਤੋਂ ਬਾਅਦ ਉਹ ਕੁਝ ਸਮਾਂ ਤਾਂ ਦੋਨੇ ਆਪਣਾ ਸਮਾਂ ਇਕੱਠੇ ਵਧੀਆ ਬਿਤਾਉਂਦੇ ਹਨ। ਉਸ ਤੋਂ ਬਾਅਦ ਉਹਨਾਂ ਉੱਤੇ ਜਵਾਨੀ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਉਹ ਉਸ ਲੜਕੇ ਦੀ ਭੈਣ ਅਠਾਰਾਂ ਸਾਲ ਦੀ ਹੋ ਜਾਂਦੀ ਹੈ ਤਾਂ ਉਸ ਦੀ ਜਵਾਨੀ ਵੱਸੋਂ ਬਾਹਰ ਹੋ ਜਾਂਦੀ ਹੈ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਉਸਨੇ ਤਕਰੀਬਨ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਆਪਣਾ ਮੋਬਾਈਲ ਫੋਨ ਖਰੀਦ ਲਿਆ ਸੀ, ਜਿਸ ਕਰਕੇ ਉਸਦੀ ਜਵਾਨੀ ਹੁਣ ਦਿਨ ਪਰ ਦਿਨ ਉਛਲਦੀ ਰਹਿੰਦੀ, ਕਿਉਂਕਿ ਉਹ ਆਪਣੇ ਮੋਬਾਈਲ ਫੋਨ ਦੇ ਵਿੱਚ ਕੁਝ ਅਜਿਹਾ ਦੇਖਣ ਲੱਗੀ ਸੀ, ਜਿਸ ਕਰਕੇ ਉਸਨੂੰ ਹਮੇਸ਼ਾ ਦਿਮਾਗ ਨੂੰ ਕੁਝ ਨਾ ਕੁਝ ਅਜਿਹਾ ਚੜ੍ਹਿਆ ਰਹਿੰਦਾ ਸੀ ਕਿ ਮੈਂ ਕੀ ਕੁਝ ਕਰਾਂ, ਕੀ ਕੁਝ ਨਾ। ਮਤਲਬ ਉਹ ਗਲਤ ਕੰਮ ਕਰਨ ਬਾਰੇ ਹਮੇਸ਼ਾ ਸੋਚਦੀ ਰਹਿੰਦੀ। ਜਦੋਂ ਵੀ ਉਹ ਬਾਥਰੂਮ ਦੇ ਵਿੱਚ ਜਾਂਦੀ ਤਾਂ ਘੱਟੋ ਘੱਟ ਉਹ ਬਾਥਰੂਮ ਦੇ ਵਿੱਚੋਂ ਦੋ ਦੋ ਘੰਟੇ ਬਾਅਦ ਨਿਕਲਦੀ। ਤਾਂ ਉਸਦੇ ਭਰਾ ਨੂੰ ਪੂਰਾ ਸ਼ੱਕ ਹੋ ਚੁੱਕਿਆ ਸੀ, ਕਿਉਂਕਿ ਉਹ ਮੋਬਾਈਲ ਫੋਨ ਲੈ ਕੇ ਉਸ ਬਾਥਰੂਮ ਦੇ ਵਿੱਚ ਜਾਂਦੀ ਸੀ ਤੇ ਦਸਵੀਂ ਕਲਾਸ ਦੇ ਵਿੱਚ ਪੜ੍ਹਨ ਲੱਗੀ ਸੀ, ਜਿਸ ਕਰਕੇ ਉਸਨੂੰ ਹਰ ਇੱਕ ਗੱਲ ਦਾ ਪਤਾ ਲੱਗ ਚੁੱਕਿਆ ਸੀ। ਤੇ ਹੁਣ ਉਹ ਬਾਥਰੂਮ ਦੇ ਵਿੱਚ ਜਾ ਕੇ ਆਪਣੇ ਫਰੈਂਡਾਂ ਦੇ ਨਾਲ ਵੀਡੀਓ ਕਾਲਾਂ ਕਰਕੇ ਗਲਤ ਕੰਮ ਕਰਦੀ ਸੀ।
ਇੱਕ ਦਿਨ ਉਸਦੇ ਭਰਾ ਨੇ ਉਸ ਨੂੰ ਸਰੇਆਮ ਦੇਖ ਲਿਆ, ਕਿਉਂਕਿ ਜਦੋਂ ਉਹ ਵੀਡੀਓ ਕਾਲ ਬਾਥਰੂਮ ਦੇ ਵਿੱਚ ਕਰ ਰਹੀ ਸੀ ਤਾਂ ਅਚਾਨਕ ਹੀ ਉਹ ਜਲਦੀ ਜਲਦੀ ਦੇ ਵਿੱਚ ਬਾਥਰੂਮ ਦਾ ਬੂਹਾ ਭੇੜਨਾ ਭੁੱਲ ਜਾਂਦੀ ਹੈ, ਜਿਸ ਕਰਕੇ ਅਚਾਨਕ ਜਦੋਂ ਉਸ ਦਾ ਭਰਾ ਬਾਥਰੂਮ ਦੇ ਵਿੱਚ ਜਾਂਦਾ ਹੈ ਤਾਂ ਉਹ ਉੱਥੇ ਗਲਤ ਕੰਮ ਕਰ ਰਹੀ ਹੁੰਦੀ ਹੈ, ਜਿਸ ਕਰਕੇ ਉਸ ਦਾ ਭਰਾ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਉਸਦੇ ਭਰਾ ਨੂੰ ਉਸ ਦੀਆਂ ਕਰਤੂਤਾਂ ਦਾ ਪਤਾ ਲੱਗ ਜਾਂਦਾ ਹੈ। ਤੇ ਜਦੋਂ ਉਸਦੇ ਭਰਾ ਨੂੰ ਉਸ ਦੀਆਂ ਕਰਤੂਤਾਂ ਦਾ ਪਤਾ ਲੱਗਦਾ ਹੈ ਤਾਂ ਭਰਾ ਸੋਚਦਾ ਹੈ ਕਿ ਜੇਕਰ ਮੇਰੀ ਭੈਣ ਘਰ ਤੋਂ ਬਾਹਰ ਜਾਵੇਗੀ ਤਾਂ ਮੇਰਾ ਨਾਮ ਬਦਨਾਮ ਕਰੇਗੀ, ਮੇਰੇ ਮਾਤਾ ਪਿਤਾ ਦਾ ਨਾਮ ਬਦਨਾਮ ਕਰੇਗੀ, ਕਿ ਹੁਣ ਮੇਰੀ ਭੈਣ ਗਲਤ ਕੰਮਾਂ ਦੇ ਵਿੱਚ ਪੈ ਹੀ ਚੁੱਕੀ ਹੈ, ਇਸ ਕਿਉਂ ਨਾ ਮੈਂ ਇਸ ਮਜਬੂਰੀ ਦਾ ਫਾਇਦਾ ਚੁੱਕ ਲਵਾਂ। ਇੱਕ ਦਿਨ ਉਹ ਆਪਣੀ ਭੈਣ ਦੀ ਨਹਾਉਂਦੀ ਹੋਈ ਦੀ ਵੀਡੀਓ ਬਣਾ ਲੈਂਦਾ ਹੈ। ਇੱਕ ਦਿਨ ਜਦੋਂ ਉਸ ਦੀ ਭੈਣ ਸਕੂਲ ਦੇ ਵਿੱਚੋਂ ਘਰ ਵਾਪਸ ਆਉਂਦੀ ਹੈ ਅਤੇ ਬੂਹਾ ਖੋਲ੍ਹਦੀ ਹੈ ਤਾਂ ਉਹ ਦੇਖਦੀ ਹੈ ਕਿ ਜਿਹੜਾ ਉਸ ਦਾ ਭਰਾ ਹੁੰਦਾ ਹੈ ਉਹ ਉਸ ਦੇ ਨਾਲ ਕੁਝ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਮਤਲਬ ਸਕੂਲ ਤੋਂ ਆਉਂਦਿਆਂ ਹੀ ਉਸਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਆਪਣੇ ਕਮਰੇ ਦੀ ਕੁੰਡੀ ਬੰਦ ਕਰ ਲੈਂਦਾ ਹੈ, ਜਿਸ ਤੋਂ ਬਾਅਦ ਉਹ ਉਸਦੇ ਜਿਸਮ ਨੂੰ ਟੱਚ ਕਰਨਾ ਸ਼ੁਰੂ ਕਰਦਾ ਹੈ ਤੇ ਉਸਦੇ ਵਿੱਚ ਵੀ ਇੱਕ ਤਰ੍ਹਾਂ ਦਾ ਕਰੰਟ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਉਹ ਇਹਨਾਂ ਗੱਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉੱਭਰੀ ਹੋਈ ਸੀ, ਬਹੁਤ ਹੀ ਜ਼ਿਆਦਾ ਫੋਨ ਦੇ ਵਿੱਚ ਕੁਝ ਨਾ ਕੁਝ ਦੇਖਦੀ ਰਹਿੰਦੀ ਸੀ, ਜਿਸ ਕਰਕੇ ਉਹ ਜਲਦੀ ਗਰਮ ਹੋ ਜਾਂਦੀ ਸੀ ਤੇ ਬਾਹਰ ਲੜਕਿਆਂ ਦੇ ਨਾਲ ਵੀ ਹੁਣ ਉਹ ਗਲਤ ਕੰਮ ਕਰਨ ਲੱਗੀ ਸੀ। ਇਸ ਕਰਕੇ ਉਸਨੂੰ ਵੀ ਆਪਣੇ ਭਰਾ ਦਾ ਰਿਸ਼ਤਾ ਭੁੱਲ ਚੁੱਕਿਆ ਸੀ। ਤੇ ਜਦੋਂ ਉਸਦੇ ਭਰਾ ਨੇ ਟੱਚ ਕੀਤਾ ਤਾਂ ਉਸਨੂੰ ਵੀ ਕੁਝ ਵਧੀਆ ਮਹਿਸੂਸ ਹੋਣ ਲੱਗਾ ਤੇ ਉਸਨੇ ਵੀ ਮਤਲਬ ਆਪਣੀ ਭਰਾ ਦੇ ਅਜਿਹੀ ਥਾਂ ਹੱਥ ਉਹ ਟੱਚ ਕੀਤਾ ਕਿ ਉਸਦਾ ਭਰਾ ਵੱਸੋਂ ਬਾਹਰ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਦੋਨਾਂ ਨੇ ਘੱਟੋ ਘੱਟ ਹਰ ਰੋਜ਼ ਚਾਰ ਤੋਂ ਪੰਜ ਘੰਟੇ ਆਪਣੀ ਹਵਸ ਪੂਰੀ ਕਰਨੀ। ਮਤਲਬ ਉਸਦੇ ਭਰਾ ਨੇ ਆਪਣੀ ਭੈਣ ਨੂੰ ਇਸ ਗਲਤ ਕੰਮ ਦੇ ਵਿੱਚ ਇੰਨਾ ਜ਼ਿਆਦਾ ਪੱਕਾ ਕਰ ਦਿੱਤਾ ਸੀ ਕਿ ਉਸਨੂੰ ਹੁਣ ਬਾਹਰ ਜਾਣ ਦੀ ਲੋੜ ਨਾ ਪੈਂਦੀ, ਕਿਉਂਕਿ ਇੱਕ ਗੋਲੀ ਉਹ ਆਪ ਖਾ ਲੈਂਦਾ ਸੀ ਤੇ ਇੱਕ ਗੋਲੀ ਉਹ ਆਪਣੀ ਭੈਣ ਨੂੰ ਦੇ ਦਿੰਦਾ ਸੀ। ਜਿਸ ਤੋਂ ਬਾਅਦ ਉਹ ਇਹ ਗਲਤ ਕੰਮ ਕਰਦੇ ਸੀ ਤੇ ਘੱਟੋ ਘੱਟ ਚਾਰ ਚਾਰ ਪੰਜ ਪੰਜ ਘੰਟੇ ਹਰ ਰੋਜ਼ ਦਿਨ ਅਤੇ ਰਾਤ ਜ਼ਰੂਰ ਬਿਤਾਉਂਦੇ, ਜਿਸ ਕਰਕੇ ਉਸ ਦੀ ਭੈਣ ਦੀ ਹਵਸ ਘਰ ਵਿੱਚ ਹੀ ਪੂਰੀ ਹੋਣ ਲੱਗੀ ਤਾਂ ਉਸ ਨੂੰ ਬਾਹਰ ਜਾਣ ਦੀ ਇਜਾਜ਼ਤ ਮਿਲਣੀ ਬੰਦ ਹੋ ਚੁੱਕੀ ਸੀ। ਉਸ ਦੇ ਭਰਾ ਨੇ ਕਹਿ ਦਿੱਤਾ ਸੀ ਕਿ ਜੇਕਰ ਤੂੰ ਹੁਣ ਬਾਹਰ ਜਾਵੇਂਗੀ ਤਾਂ ਮੈਂ ਤੇਰੀ ਵੀਡੀਓ ਵੀ ਬਣਾ ਲਈ ਹੈ ਤੇ ਮੈਂ ਤੇਰੀ ਵੀਡੀਓ ਨੈੱਟ ਉੱਤੇ ਚਾੜ੍ਹ ਦੇਵਾਂਗਾ। ਤੇ ਇਸ ਕਰਕੇ ਉਸ ਦੀ ਭੈਣ ਡਰ ਜਾਂਦੀ ਹੈ ਤੇ ਉਸ ਦੇ ਨਾਲ ਵਾਅਦਾ ਕਰਦੀ ਹੈ ਕਿ ਮੈਂ ਅੱਜ ਤੋਂ ਬਾਅਦ ਬਾਹਰ ਨਹੀਂ ਜਾਵਾਂਗੀ, ਮੈਨੂੰ ਜੋ ਵੀ ਕੁਝ ਮਿਲਦਾ ਹੈ ਘਰੇ ਮੈਨੂੰ ਬਹੁਤ ਹੀ ਚੰਗਾ ਲੱਗਦਾ ਹੈ, ਇੰਨਾ ਕੁਝ ਮੈਨੂੰ ਬਾਹਰ ਨਹੀਂ ਮਿਲਦਾ ਜਿੰਨਾ ਕੁਝ ਮੈਨੂੰ ਘਰ ਦੇ ਵਿੱਚ ਰਹਿ ਕੇ ਮਿਲ ਜਾਂਦਾ ਹੈ। ਮੈਂ ਤੇਰੇ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਇਸ ਕਰਕੇ ਮੈਂ ਅੱਜ ਤੋਂ ਬਾਅਦ ਕੋਈ ਵੀ ਬਾਹਰ ਜਾ ਕੇ ਗਲਤ ਕੰਮ ਨਹੀਂ ਕਰਾਂਗੀ। ਤੇ ਉਹ ਭਰਾ ਆਪਣੇ ਘਰਦਿਆਂ ਦੀ ਇੱਜ਼ਤ ਤਾਂ ਬਚਾ ਲੈਂਦਾ ਹੈ, ਪਰ ਇਸ ਦੇ ਵਿੱਚ ਕੋਈ ਵੱਡੀ ਖੂਬੀ ਨਹੀਂ, ਕੋਈ ਵੱਡੀ ਅਕਲ ਵਾਲੀ ਗੱਲ ਨਹੀਂ, ਕਿਉਂਕਿ ਆਪਣੀ ਭੈਣ ਦੇ ਨਾਲ ਹੀ ਗਲਤ ਹੋ ਜਾਣਾ ਵੀ ਇੱਕ ਵੱਡਾ ਆਪਣੇ ਆਪ ਨੂੰ ਆਪਣੇ ਨਾਮ ਤੇ ਕਲੰਕ ਲਵਾਉਂਦਾ ਹੈ। ਤੁਹਾਡੀ ਇਸ ਰਿਸ਼ਤੇ ਬਾਰੇ ਕੀ ਰਾਏ ਹੈ ਕਿ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਗਲਤ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।